ਬਾਬੂ ਮੰਗੂ ਰਾਮ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਛਿਆਸੀ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਮੰਗੂਵਾਲ 'ਚ ਹੋਇਆ ਸੀ। ਉਹਨਾਂ ਦੇ ਪਿਤਾ ਹਰਨਾਮ ਦਾਸ ਚਮੜੇ ਦੇ ਵਪਾਰੀ ਸੀ। ਉਹਨਾਂ ਦੀ ਮਾਤਾ ਜੀ ਦੀ ਮੌਤ ਉਦੋਂ ਹੋ ਜਾਂਦੀ ਹੈ ਜਦੋਂ ਉਹ ਸਿਰਫ ਤਿੰਨ ਸਾਲ ਦੇ ਸੀ। ਉਹਨਾਂ ਦਿਨਾਂ 'ਚ ਚਮੜੇ ਦੇ ਵਪਾਰ 'ਚ ਸਭ ਤੋਂ ਜ਼ਿਆਦਾ ਜ਼ਰੂਰਤ ਅੰਗਰੇਜ਼ੀ ਭਾਸ਼ਾ ਦੀ ਸੀ ਤੇ ਮੰਗੂ ਰਾਮ ਦੇ ਪਿਤਾ ਨੇ ਉਹਨਾਂ ਨੂੰ ਅੰਗਰੇਜ਼ੀ ਸਿੱਖਿਆ ਲਈ ਬਹੁਤ ਜ਼ਿਆਦਾ ਉਤਸ਼ਾਹਿਤ ਕੀਤਾ। ਮੰਗੂ ਰਾਮ ਪਹਿਲਾਂ ਆਪਣੇ ਪਿੰਡ ਦੇ ਸਾਧੂ ਤੋਂ ਪੜ੍ਹਦੇ ਰਹੇ, ਫਿਰ ਵੱਖ-ਵੱਖ ਸਕੂਲਾਂ 'ਚ ਪੜ੍ਹੇ। ਸਾਰੇ ਹੀ ਸਕੂਲਾਂ ਦੇ ਰਿਕਾਰਡ ਦੱਸਦੇ ਨੇ ਕਿ ਉਹ ਬਹੁਤ ਚੰਗੇ ਸਟੂਡੈਂਟ ਸੀ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨਾਲ ਜਾਤੀ ਆਧਾਰਿਤ ਵਿਤਕਰਾ ਹੁੰਦਾ ਰਿਹਾ। ਕਈ ਵਾਰ ਸਕੂਲ ਦੇ ਉੱਚ ਜਾਤੀ ਅਧਿਆਪਕਾਂ ਨੇ ਉਹਨਾਂ ਨੂੰ ਅਜਿਹੀਆਂ ਸਜ਼ਾਵਾਂ ਦਿੱਤੀਆਂ ਜਿਹੜੀਆਂ ਦੇਣੀਆਂ ਨਹੀਂ ਬਣਦੀਆਂ ਸੀ, ਜਿਸ ਤੋਂ ਉਹ ਬਹੁਤ ਹਰਟ ਹੁੰਦੇ ਸੀ। ਉੱਨੀ ਸੌ ਨੌਂ 'ਚ ਤੇਈ ਸਾਲ ਦੀ ਉਮਰ 'ਚ ਬਾਬੂ ਮੰਗੂ ਰਾਮ ਅਮਰੀਕਾ ਜਾਣਾ ਤੈਅ ਕਰਦੇ ਨੇ। ਉਸ ਸਮੇਂ ਦੁਆਬੇ ਏਰੀਏ 'ਚੋਂ ਕਿਸਾਨ ਪਰਿਵਾਰ ਤਾਂ ਅਮਰੀਕਾ ਜਾਂਦੇ ਸੀ, ਪਰ ਦਲਿਤ ਭਾਈਚਾਰੇ ਨੂੰ ਇਹ ਮੌਕਾ ਨਹੀਂ ਮਿਲਦਾ ਸੀ। ਉਹਨਾਂ ਦੇ ਪਿਤਾ, ਜਿਨ੍ਹਾਂ ਦਾ ਚਮੜੇ ਦਾ ਕਾਰੋਬਾਰ ਬਹੁਤ ਵਧੀਆ ਚੱਲਦਾ ਸੀ, ਉਹਨਾਂ ਨੇ ਇਹ ਸੋਚ ਕੇ ਮੰਗੂ ਰਾਮ ਨੂੰ ਅਮਰੀਕਾ ਭੇਜਿਆ ਕਿ ਉੱਥੋਂ ਉਹਨਾਂ ਨੂੰ ਮਾਲੀ ਮਦਦ ਮਿਲੇਗੀ।